Swagger down the street with your red lips and funky beat. You better hold your head up to the sky. I'm gonna roll with you till the day I die.
ਹਾਂਜੀ ਦੋਸਤੋ, ਆਪਣੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਖੜੇ ਆਂਗੇ ਆਪਣੇ Pind jhanduke ਬਾਈ Gurpreet Puri ਦੀ ਦੁਕਾਨ ਤੇ। ਤੇ ਵੈਸੇ ਤਾਂ ਬਾਈ ਨੂੰ ਜਾਣਦੇ ਹੈਗੇ ਸਾਰੇ, ਕਿਉਂਕਿ ਬਾਈ ਫੁੱਟਬਾਲ ਦਾ ਕੋਚ ਹੈਗਾ Gurpreet Puri, ਹਨਾ। ਤੇ Gurpreet Puri jhanduke ਕਹਿੰਦੇ ਆ, ਗੁਰਪ੍ਰੀਤ jhanduke। ਤੇ ਪਰ ਜਾਣਦੇ ਬਾਈ ਨੂੰ ਡੈਕਾਂ ਦੀ ਦੁਕਾਨ ਤੋਂ ਵੀ ਹੈਗੇ। ਡੈਕ ਵੀ ਬਾਈ ਦੇ ਬਹੁਤ ਦੂਰ ਦੂਰ ਤੱਕ ਮਸ਼ਹੂਰ ਨੇ, ਬਾਈ ਨੇ ਬਹੁਤ ਦੂਰ ਦੂਰ ਤੱਕ ਡੈਕ ਲਾਏ ਆ। ਤੇ ਅੱਜ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਬਾਈ ਕੋਲੇ ਕਿਹੜੇ ਕਿਹੜੇ ਡੈਕ ਨੇ, ਕਿੰਨੀਆਂ ਬੇਸਾਂ ਵਾਲੇ ਡੈਕ ਨੇ, ਤੇ ਹੋਰ ਵੀ ਬਾਈ ਡੈਕਾਂ ਦੇ ਨਾਲ ਨਾਲ ਛਤਰੀਆਂ ਦਾ ਕੰਮ ਕਰਦਾ ਜਾਂ ਹੋਰ ਵੀ ਜਿਹੜਾ ਜਿਹੜਾ ਹਨਾ ਬਾਈ ਕੋਲੇ ਸਮਾਨ ਆ ਦੁਕਾਨ ਤੇ, ਤੇ ਕਿੰਨਾ ਬਾਈ ਦਾ ਪੁਰਾਣਾ ਕੰਮ ਆਗਾ, ਪਹਿਲਾਂ ਬਾਈ ਦੇ ਬਜ਼ੁਰਗ ਇਹਨਾਂ ਦੇ ਹਨਾ ਵੀ ਕੰਮ ਕਰਦੇ ਰਹੇ ਆ। ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਆਪਣੀ ਵੀਡੀਓ ਨਾਲ ਲਗਾਤਾਰ ਤੁਸੀਂ ਜੁੜੇ ਰਹੋ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ Subscribe ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਤੇ ਚੱਲਦੇ ਹਾਂ ਆਪਾਂ ਬਾਈ ਨਾਲ ਮਿਲਾਉਣੇ ਆ ਤੁਹਾਨੂੰ, ਆਜੋ। ਹੋਰ ਬਾਈ ਗੁਰਪ੍ਰੀਤ, ਕਿਵੇਂ ਹੋ?
ਠੀਕ ਆ ਬਾਈ।
ਤੇ ਬਾਈ ਆਪਾਂ ਫਿਰ ਕਿਵੇਂ ਕੁਛ ਹੈਗਾ ਆਪਣਾ, ਸਾਰੀ ਜਾਣਕਾਰੀ ਦਿਓ ਚੰਗਾ ਅੱਜ ਆਪਣੇ ਬਾਈਆਂ ਨੂੰ। ਆਪਾਂ ਸਾਰੀ ਵੀਡੀਓ ਤੁਹਾਡੀ ਦੂਰ ਤੱਕ ਜਾਣੀ ਚਾਹੀਦੀ ਹੈਗੀ ਆਪਾਂ, ਤੇ ਆਪਾਂ ਨੂੰ ਸਾਰਾ ਕੁਝ ਦੱਸੋ ਵੀ ਕਿੰਨੀਆਂ ਬੇਸਾਂ ਨੇ ਆਪਣੇ ਕੋਲੇ ਹਨਾ ਵੀ ਡੈਕ 'ਚ, ਤੇ ਕਿੰਨੇ ਸਪੀਕਰਾਂ ਵਾਲਾ ਡੈਕ ਆਪਣਾ, ਤੇ ਕਿਵੇਂ ਦਾ ਆਪਣਾ ਸਾਰਾ ਕੰਮ ਹੈਗਾ, ਤੁਸੀਂ ਸਾਰੀ ਜਾਣਕਾਰੀ ਦਿਓ ਆਪਾਂ ਨੂੰ, ਕਦੋਂ ਤੋਂ ਆਪਣਾ ਇਹ ਕੰਮ ਆ ਜਿਹੜਾ ਵੀ ਤੁਸੀਂ ਕਰ ਰਹੇ ਹੋਗੇ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਜੀ, ਆਪਣੇ ਪਹਿਲਾਂ ਬਾਪੂ ਜੀ ਕੰਮ ਕਰਦੇ ਸੀ, ਪੁਰਾਣਾ ਕੰਮ ਆਪਣਾ।
ਠੀਕ ਹੈ ਜੀ।
ਪਹਿਲਾਂ ਆਪਾਂ ਬਾਪੂ ਜੀ ਨਾਲ ਗੱਲਬਾਤ ਕਰਾਉਣੇ ਆ, ਬਾਅਦ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਵੀ ਕੀ ਕੀ ਸਿਸਟਮ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਆਜੋ ਆਪਾਂ ਪਹਿਲਾਂ ਤੁਹਾਨੂੰ ਆਪਣੇ ਬਜ਼ੁਰਗਾਂ ਨਾਲ ਮਿਲਾਉਣੇ ਹੈਗੇ ਤੇ ਉਹ ਦੱਸਣਗੇ ਤੁਹਾਨੂੰ ਸਾਰੀ ਵੀ ਕਦੋਂ ਤੋਂ ਆਪਣਾ ਇਹ ਕੰਮ ਆਗਾ ਜਿਹੜਾ ਪਹਿਲਾਂ ਤੋਂ ਸ਼ੁਰੂ ਕੀਤਾ ਹੋਇਆ ਹੈਗਾ, ਕਿੰਨੇ ਸਾਲ ਚ ਸ਼ੁਰੂ ਕੀਤਾ ਸੀਗਾ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਪੂ ਜੀ, ਇਹ ਆਪਣਾ ਜਿਹੜਾ ਕੰਮ ਆਗਾ ਤੇ ਇਹ ਆਪਣੇ ਬਾਈ ਗੁਰਪ੍ਰੀਤ ਵਰਗੇ ਕਰਦੇ ਹੈਗੇ ਹਨਾ ਹੁਣ, ਤੇ ਇਹ ਆਪਣਾ ਸ਼ੁਰੂ ਤੁਸੀਂ ਕੀਤਾ ਸੀਗਾ ਜੀ ਪਹਿਲਾਂ?
ਹਾਂਜੀ, ਅਸੀਂ ਕਰਿਆ ਸੀ ਜੀ।
ਅੱਛਾ, ਠੀਕ ਹੈ ਜੀ। ਤੇ ਕਿਵੇਂ ਕੁਛ ਆਈ, ਆਪਾਂ ਨੂੰ ਸਾਰੀ ਜਾਣਕਾਰੀ ਦਿਓ, ਕਦੋਂ ਤੋਂ ਤੁਸੀਂ ਸ਼ੁਰੂ ਕੀਤਾ ਸੀਗਾ ਜੀ, ਕਿੰਨੇ ਸਾਲ ਚ ਸ਼ੁਰੂ ਕੀਤਾ ਸੀਗਾ ਜੀ ਤੁਸੀਂ ਇਹ?
1965 'ਚ ਜੀ।
1965 ਚ ਸ਼ੁਰੂ ਕੀਤਾ ਸੀਗਾ ਜੀ।
ਹਾਂ, ਹਾਂਜੀ
ਤੇ ਇਹ ਪੁਰਾਣੀ ਮਸ਼ੀਨ ਆ ਕੋਈ ਉਦੋਂ ਦੀ?
ਹਾਂਜੀ ਹਾਂਜੀ।
ਅੱਛਾ, ਪਹਿਲਾਂ ਇਹਦੇ ਤੇ ਵੱਜਦਾ ਰਿਹਾ ਆਪਣਾ Music ਆ ਜਿਹੜਾ ਹੈ।
ਆਹ ਰਿਕਾਰਡ ਇਹਦੇ ਚੱਲਦੇ ਹੁੰਦੇ ਜੀ
ਅੱਛਾ, ਇਹਦੇ ਤੇ ਸਾਨੂੰ ਮਾੜਾ ਜਿਹਾ ਖੜੇ ਹੋ ਕੇ ਤੁਸੀਂ ਦੱਸਿਓ ਐ ਕਿਵੇਂ ਕੁਛ ਹੈ ਜੀ ਇਹ।
ਰਿਕਾਰਡ। ਇਹ ਇੰਗਲੈਂਡ ਚੋਂ ਆਈਆਂ ਮਹਾਰਾਜ ਜੀ ਆਹ ਮਸ਼ੀਨਾਂ, ਆਪਣੀ ਇੰਗਲੈਂਡ ਦੀ, ਮੇਡ ਇਨ ਇੰਗਲੈਂਡ।
ਅੱਛਾ ਜੀ, ਇਹ ਮਸ਼ੀਨ ਜਿਹੜੀ ਇੰਗਲੈਂਡ ਦੀ ਹੈਗੀ। ਅੱਛਾ, ਠੀਕ ਹੈ ਜੀ। ਤੇ ਫਿਰ ਤੁਸੀਂ ਕਿੱਥੋਂ ਲੈ ਕੇ ਆਏ ਸੀਗੇ ਜੀ?
ਅਸੀਂ ਦਿੱਲੀੋਂ ਮੰਗਾਈਆਂ ਸੀ।
ਅੱਛਾ, ਦਿੱਲੀ ਤੋਂ। ਇਹ ਜਾਣਕਾਰੀ ਤੁਸੀਂ ਦੇਖ ਲਓ ਬਾਈ, ਆਪਾਂ ਨੂੰ ਬਜ਼ੁਰਗਾਂ ਨੇ ਦੱਸਿਆ ਵੀ ਇਹ ਜਿਹੜਾ ਇਹ ਮਸ਼ੀਨਾਂ ਰੱਖੀ ਤਾਂ ਬਹੁਤ ਬੈਠੇ ਹੋਣਗੇ ਹਨਾ, ਤੇ ਕਿਸੇ ਕੋਲੇ ਤਾਂ ਪੂਰਾ ਸਮਾਨ ਨਹੀਂ ਹੁੰਦਾ, ਇੱਕ ਅੱਧਾ ਤਵਾ ਰੱਖ ਰੱਖਿਆ ਹੁੰਦਾਗਾ।
ਹਾਂ ਹਾਂ,
ਤੇ ਬਜ਼ੁਰਗਾਂ ਨੇ 1900 ਕਿੰਨੇ ਚ ਦੱਸਿਆ ਸੀਗਾ ਜੀ?
1965 ਚਾਲੂ ਕਰਿਆ ਜੀ।
1965 ਚ ਸ਼ੁਰੂ ਕੀਤਾ ਸੀਗਾ ਕੰਮ ਆ ਜਿਹੜਾ। ਤੇ ਅੱਗੇ ਹਨਾ ਇਹਨਾਂ ਬਜ਼ੁਰਗਾਂ ਦੇ ਜਿਹੜੇ ਮੰਨ ਲਓ ਪਰਿਵਾਰ ਆ ਉਹ ਇਹ ਕੰਮ ਨੂੰ ਅੱਗੇ ਤੋਰ ਰਿਹਾ ਹੈਗਾ। ਆਪਾਂ ਜਿਵੇਂ ਦੱਸਿਆ ਤੁਹਾਨੂੰ ਬਾਈ Gurpreet Puri, ਤੇ ਉਹ ਅੱਗੇ ਲੈ ਕੇ ਹੁਣ ਨਵੇਂ ਜਿਵੇਂ ਨਵੀਂ ਤਕਨੀਕ ਆ ਗਈ, ਨਵੇਂ ਟ੍ਰੈਂਡ ਦੇ ਹਿਸਾਬ ਨਾਲ ਅੱਗੇ ਅੱਗੇ ਚੱਲ ਰਿਹਾ ਹੈਗਾ, ਉਵੇਂ ਬਾਈਆਂ ਨੇ ਵੱਡਾ ਕੰਮ ਕਰਿਆ ਹੈਗਾ ਹਨਾ ਥੋੜਾ।
ਨਾਮ ਸੁਣੀ।
ਤੇ ਪਹਿਲਾਂ ਸ਼ੁਰੂ ਬਜ਼ੁਰਗਾਂ ਨੇ ਇੱਥੋਂ ਕਰਿਆ ਸੀਗਾ। ਪਹਿਲਾਂ ਜਿਹੜੇ ਜਦੋਂ ਮੰਜੇ ਜੋੜ ਕੇ ਸਪੀਕਰ ਵੱਜਦੇ ਹੁੰਦੇ ਸੀ ਨਾ ਕੋਠਿਆਂ ਤੇ, ਤੇ ਉਦੋਂ ਤੋਂ ਮੰਨ ਲਓ ਇਹ ਮਸ਼ੀਨਾਂ ਹੁੰਦੀਆਂ ਸੀਗੀਆਂ। ਉਦੋਂ ਜੇ ਕਿਤੇ ਖਾੜੇ ਲੱਗਦੇ ਸੀਗੇ ਮੰਨ ਲਓ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਸਮਾਨ ਖਾੜਿਆਂ 'ਚ ਲੱਗਦਾ ਰਹੇਗਾ। ਤੇ ਅੱਛਾ, ਇਹ ਸੀਗੇ ਬਾਪੂ ਜੀ ਹੈ ਉਦੋਂ, ਇਹ ਇਸ ਤਰ੍ਹਾਂ ਤਵੇ ਚੱਲਦੇ ਹੁੰਦੇ ਸੀ ਹੈਂ ਉਦੋਂ।
ਹਾਂਜੀ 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 ਹਾਂਜੀ।
ਤੇ ਇਹ ਪੁਰਾਣੇ ਕਲਾਕਾਰਾਂ ਦੇ ਸਾਰਿਆਂ ਦੇ ਤਵੇ ਜੀ ਤੁਹਾਡੇ ਕੋਲੇ ਆ, ਤੁਸੀਂ ਦੇਖ ਸਕਦੇ ਹੋਗੇ ਇਹਨਾਂ 'ਚ ਆਉਂਦੇ ਸੀਗੇ ਜਿਹੜੇ ਤਵੇ ਆਉਂਦੇ ਸੀਗੇ ਉਦੋਂ ਹਨਾ।
ਜਿੰਨੇ ਵੀ ਕਲਾਕਾਰ ਹੋਏ ਨੇ ਜੀ ਸਾਰਿਆਂ ਦੇ ਪੰਜਾਬੀ ਕਲਾਕਾਰ।
ਤੇ ਸਾਰੇ ਪੁਰਾਣੇ ਜਿਹੜੇ ਕਲਾਕਾਰ ਨੇ ਉਹਨਾਂ ਨੇ ਅੱਜ ਵੀ ਸਾਰੇ ਸਾਂਭ ਕੇ ਰੱਖੇ ਹੋਏ ਹੈਗੇ।
ਆਹ ਦੇਖੋ ਜਿਉਣਾ ਮੋੜ,
ਅੱਛਾ, ਇਹ ਸੁਰਿੰਦਰ ਸਿੰਦਰ ਨੇ ਜਿਉਣਾ ਮੋੜ ਫਿਲਮ 'ਚ ਸੁਰਿੰਦਰ ਸਿੰਦੇ ਦੇ ਜਿਹੜੇ ਗੀਤ ਹੈਗੇ ਨਾ, ਉਹਦਾ ਤਵਾ ਗਾ। ਇਹ ਸਾਰਾ ਪੁਰਾਣਾ ਸਮਾਨ ਅੱਜ ਵੀ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਹੈਗਾ। ਤੇ ਆਹ ਸਦੀਕ ਦਾ ਗਾ, ਤੁਸੀਂ ਦੇਖ ਸਕਦੇ ਹੋਗੇ ਮੁਹੰਮਦ ਸਦੀਕ ਦੇ ਤੇ ਬੀਬਾ ਰਣਜੀਤ ਕੌਰ ਦੇ ਨਾਲ ਹਨਾ, ਇਹ ਵੀ ਤਵੇ ਜਿਹੜੇ ਸਾਂਭ ਕੇ ਰੱਖੇ ਹੋਏ ਆ। ਜੇ ਆਪਾਂ ਗੱਲ ਕਰੀਏ ਤਾਂ ਮੰਨ ਲਓ ਜੇ ਆਪਾਂ ਦਿਖਾਉਣ ਤੇ ਆ ਗਏ ਤਾਂ ਬਹੁਤ ਸਾਰੇ ਕੁਲਦੀਪ ਮਾਣਕ ਦੀਆਂ ਕਲੀਆਂ ਦੇ ਹਨਾ ਇਹ ਵੀ ਪਏ ਹੈਗੇ। ਤੇ
ਛਿੰਦੇ ਨੇ ਸ਼ਹੀਦ ਭਗਤ ਸਿੰਘ।
ਆਹ ਸ਼ਹੀਦ ਭਗਤ ਸਿੰਘ ਜੀ ਦੇ ਗਾਏ ਸੀਗੇ, ਸ਼ਿੰਦੇ ਨੇ ਗਾਏ ਹੋਏ ਜਿਹੜੇ ਗੀਤ ਹਨਾ ਉਹ ਹੈਗੇ। ਮੰਨ ਕੇ ਚੱਲੋ ਵੀ ਬਹੁਤ ਸਾਰਾ ਜਿਹੜਾ ਭੰਡਾਰ ਹੈਗਾ ਉਹ ਬਜ਼ੁਰਗਾਂ ਨੇ ਸਾਂਭ ਕੇ ਰੱਖਿਆ ਹੋਇਆ।
ਆਹ ਚਮਕੀਲਾ ਵੀ ਵਿਖਾ ਦਿਓ, ਚਮਕੀਲਾ ਸਾਹਿਬ ਵੀ ਵਿਖਾਓ।
ਆਹ ਚਮਕੀਲਾ ਜਿਹੜਾ ਟੌਪ ਤੇ ਚੱਲਿਆ ਗਾ ਉਸ ਟਾਈਮ ਤੇ ਹਨਾ, ਤੇ ਉਦੋਂ ਇਹ ਬਜ਼ੁਰਗਾਂ ਦੀ ਮਸ਼ੀਨ 'ਚ ਚਮਕੀਲਾ ਵੱਜਦਾ ਰਹੇਗਾ, ਤੁਸੀਂ ਕਹਿ ਸਕਦੇ ਹੋ ਹਨਾ। ਤੇ ਜੇ ਆਪਾਂ ਅੱਗੇ ਗੱਲ ਕਰੀਏ ਤਾਂ ਆਪਾਂ ਮੰਨ ਲਓ ਤੁਹਾਨੂੰ ਆਹ Music system ਬਾਰੇ ਵੀ ਅੱਜ ਆਪਾਂ ਗੱਲਬਾਤ ਕਰਾਂਗੇ। ਇਹਨੂੰ ਵੀ ਮਾੜਾ ਜਿਹਾ ਤੁਸੀਂ ਨੇੜਿਓਂ ਦਿਖਾ ਦਿਓ ਤੇ ਆਪਾਂ ਬਜ਼ੁਰਗਾਂ ਨੂੰ ਪੁੱਛਦੇ ਆਂਗੇ ਵੀ ਇਹ ਵੀ ਕਿਵੇਂ ਸੀਗਾ ਸਿਸਟਮ। ਤੇ ਇਹ ਬਾਪੂ ਜੀ ਜਿਹੜਾ ਇਹ ਸੀਗਾ, ਇਹ ਕਿਵੇਂ ਸੀਗਾ ਜੀ? ਇਹ ਤੇ ਕਿੱਥੇ?
ਇਹਨਾਂ ਮਸ਼ੀਨ ਜੋੜਦੇ ਜੀ, ਬੈਟਰੀ ਤੇ ਚੱਲਦੇ।
ਅੱਛਾ ਅੱਛਾ, ਜਿਹੜੀ ਇਹ ਮਸ਼ੀਨ ਆ ਉਹ ਇਹਦੇ ਨਾਲ ਚੱਲਦੀ ਸੀਗੀ।
ਹਾਂਜੀ, ਫਿਰ ਬਾਹਰ ਜਾਂਦੀ ਉੱਪਰ।
ਅੱਛਾ ਅੱਛਾ, ਫੇਰ ਉੱਪਰ ਬਾਹਰ ਜਾਂਦੀ ਸੀਗੀ।
ਹਾਂ,
ਜਦੋਂ ਲਾਈਟ ਦਾ ਪ੍ਰਬੰਧ ਨਹੀਂ ਹੁੰਦਾ ਸੀ ਪਿੰਡ ਕਿਸੇ ਕਿਸੇ ਘਰ 'ਚ।
ਅੱਛਾ ਅੱਛਾ ਜੀ, ਤੇ ਇਹ ਫਿਰ ਉਦੋਂ ਲਾਈਟ ਲੂਟ ਦਾ ਕੀ ਸਿਸਟਮ ਹੁੰਦਾ ਸੀਗਾ ਜੀ?
ਲਾਈਟ ਨਹੀਂ ਹੁੰਦੀ ਸੀ, ਬੈਟਰੀਆਂ ਤੇ ਚੱਲਦੀ।
ਅੱਛਾ, ਪਿੰਡਾਂ 'ਚ ਉਦੋਂ ਲਾਈਟ ਟਾਵੇਂ ਟੱਲੇ ਘਰ ਦੀ ਹੁੰਦੀ ਸੀ, ਬੈਟਰੀਆਂ ਤੇ ਚੱਲਦੀ ਸੀ ਹੈਂ।
ਹਾਂਜੀ ਹਾਂਜੀ, ਬੈਟਰੀ ਚਾਰਜ ਕਰਾ ਕੇ ਲਿਆਉਂਦੇ ਮੰਡੀ ਨੂੰ।
ਅੱਛਾ, ਬੈਟਰੀ ਸੀ ਜਿਹੜੀ ਇਹਨੂੰ ਚਲਾਉਣ ਵਾਸਤੇ ਉਹ ਮੰਡੀੋਂ ਚਾਰਜ ਕਰਾ ਕੇ ਲਿਆਉਂਦੇ ਸੀ ਹੈਂ।
ਹਾਂਜੀ
ਤੁਸੀਂ ਦੇਖ ਲਓ ਬਾਈ ਉਦੋਂ ਵੀ ਕਿੰਨੇ ਘਾਲਣਾ ਘਾਲਣੀ ਪੈਂਦੀ ਸੀਗੀ ਹਨਾ, ਜਿਵੇਂ ਆਪਾਂ ਨੂੰ ਬਜ਼ੁਰਗ ਦੱਸ ਰਹੇ ਆ ਵੀ ਪਹਿਲਾਂ ਬੈਟਰੀ ਸੀ ਜਿਹੜੀ ਵੀ ਉਹ ਮੰਡੀੋਂ ਚਾਰਜ ਕਰਵਾ ਕੇ ਲਿਆਉਣੀ ਪੈਂਦੀ ਸੀ, ਕਿਉਂਕਿ ਜਿਵੇਂ ਹੁਣ ਸਾਧਨ ਹੋ ਗਏ ਲਾਈਟ ਦੇ, ਉਦੋਂ ਇਹ ਸਾਧਨ ਨਹੀਂ ਸੀਗੇ। ਤੇ ਇਹਦੇ ਤੇ ਅੱਛਾ ਵੀ ਜਿਹੜੇ ਖਾੜਿਆਂ 'ਚ ਮੰਨ ਲਓ ਮਾਈਕ ਮੂਕ ਚੱਲਦੇ ਸੀਗੇ, ਉਹ ਵੀ ਇਹਨਾਂ ਤੇ ਚੱਲਦੇ ਰਹੇ ਆ ਬਾਪੂ ਜੀ?
ਹਾਂ, ਇਹਨਾਂ ਤੇ ਲਾਉਂਦੇ ਜੀ, ਹਾਂ, ਅਗਲੇ ਪਾਸੇ ਲੱਗ ਜਾਂਦੀ।
ਅੱਛਾ, ਉਹ ਵੀ ਇਹਨਾਂ ਤੇ ਲਾਉਂਦੇ ਰਹੇ ਆ ਪੁਰਾਣੇ ਟਾਈਮ 'ਚ ਹੈਂ।
ਹਾਂਜੀ,
ਤੇ ਫਿਰ ਆਪਣਾ ਇਹ ਸਾਊਂਡ ਵੀ ਦੂਰ ਦੂਰ ਤੱਕ ਜਾਂਦਾ ਹੋਊਗਾ ਉਦੋਂ?
ਦੂਰ ਤੋਂ ਹੀ ਜੀ।
ਸਾਊਂਡ ਵੀ ਤੁਸੀਂ ਬਾਪੂ ਜੀ ਨੇ ਆਪਾਂ ਨੂੰ ਦੱਸਿਆ ਨਾ ਵੀ ਦੂਰ ਦੂਰ ਤੱਕ ਲੱਗਦਾ ਸੀਗਾ, ਕਿਉਂਕਿ ਜਿਵੇਂ ਹੁਣ ਹਰੇਕ ਨੇ ਧਰ ਰੱਖਿਆ ਹਨਾ, ਕਿਸੇ ਨੇ ਦੋ ਡੈਕ ਧਰ ਰੱਖਿਆ, ਚਾਰ ਹਨਾ, ਬੇਸਾਂ ਜਾਂ ਕੁਛ ਸਮਾਨ ਧਰ ਰੱਖਿਆ ਤੇ ਕਹਿ ਦਿੰਦੇ ਆ ਜੀ ਸਾਡਾ ਆਹ ਕੰਮ ਆ, ਐ ਕੰਮ ਆ। ਤੇ ਪਰ ਬਜ਼ੁਰਗਾਂ ਨੇ ਆਪਾਂ ਨੂੰ ਜਿਵੇਂ ਦੱਸਿਆ ਵੀ ਪੁਰਾਣਾ ਕੰਮ ਹੈਗਾ, ਤੁਸੀਂ ਦੇਖ ਸਕਦੇ ਹੋ ਕਿੰਨਾ ਪੁਰਾਣਾ ਕੰਮ ਆ। ਤੇ ਹੁਣ ਆਪਾਂ ਤੁਹਾਨੂੰ ਬਾਈ ਨਾਲ ਮਿਲਾਉਣੇ ਆ, ਗੁਰਪ੍ਰੀਤ ਨਾਲ, ਆਪਾਂ ਨੂੰ ਉਹ ਜਿਹੜਾ ਹੁਣ ਦਾ ਕੰਮ ਚੱਲ ਰਿਹਾ ਹੈਗਾ ਇਹਨਾਂ ਦਾ ਹਨਾ, ਤੇ ਉਹਦੇ ਬਾਰੇ ਸਾਰੀ ਜਾਣਕਾਰੀ ਦੇਣਗੇ।
ਆਹ 1965 ਦਾ ਪਹਿਲਾਂ ਜੀ, 1965 ਤੋਂ ਪਹਿਲਾਂ ਦੀਆਂ ਗੱਲਾਂ
ਅੱਛਾ ਅੱਛਾ, ਇਹ ਤਵੇ ਜਿਹੜੇ 1965 ਤੋਂ ਪਹਿਲਾਂ ਦੇ ਹੈਗੇ।
ਪਹਿਲਾਂ।
ਠੀਕ ਹੈ ਜੀ।
ਤੇ ਅੱਗੇ ਚਲੋ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ ਬਾਈ ਹੁਣ ਬਾਈਆਂ ਦਾ ਕਿਵੇਂ ਦਾ ਕੰਮ ਆ ਹਨਾ, ਤੇ ਸਾਰੀ ਰੇਟ ਬਾਰੇ ਵੀ ਦੱਸਾਂ, ਆਪਾਂ ਸਾਰੀ ਗੱਲਬਾਤ ਕਰਦੇ ਆ ਬਾਈਆਂ ਨਾਲ। ਲੈ ਮਿੱਤਰੋ, ਤੇ ਹੁਣ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ ਜਿਹੜਾ ਬਾਈ Gurpreet Puri ਨੇ ਹਨਾ ਆਪਦਾ ਅੱਜ ਦੇ ਟ੍ਰੈਂਡ ਦੇ ਹਿਸਾਬ ਨਾਲ Music system ਲਾਉਂਦੇ ਹੈਗੇ ਜਿਹੜਾ, ਤੇ ਉਹਦੇ ਬਾਰੇ ਸਾਰੀ ਜਾਣਕਾਰੀ ਆਪਾਂ ਬਾਈਆਂ ਤੋਂ ਲੈਣੇ ਹੈਗੇ, ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤੇ ਅੱਛਾ ਬਾਈ, ਫਿਰ ਤੁਸੀਂ ਹੁਣ ਆਪਾਂ ਨੂੰ ਇਹ ਦੱਸੋ ਵੀ ਜਿਹੜਾ ਆਪਣਾ ਇਹ Music system ਤੁਸੀਂ ਲਾਉਣੇ ਹੋਗੇ ਹਨਾ, ਤੇ ਉਹ ਫਿਰ ਕਿੰਨੀਆਂ ਬੇਸਾਂ ਹੁੰਦੀਆਂ ਉਹਦੇ 'ਚ ਤੇ ਕਿੰਨੇ ਸਪੀਕਰ ਹੁੰਦੇ ਹੈਗੇ?
ਬਾਈ ਜੀ, ਜਿਹੜਾ ਆਪਣਾ ਆਹ ਸਿਸਟਮ ਰੈਡੀ ਕਰੀ ਜਾਂਦੇ ਆਪਾਂ, ਇਹ ਆਪਣਾ 16 ਇੰਚੀ 2 ਬੇਸਾਂ 9 ਸਪੀਕਰਾਂ ਵਾਲਾ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ। ਕਿਹੜਾ ਵੀ ਸਿਸਟਮ ਆਪਾਂ ਰੈਡੀ ਕਰਦੇ ਆ, 1 ਸਾਲ ਦੀ ਫੁੱਲ ਗਾਰੰਟੀ ਹੈ ਜੀ ਉਹਦੀ।
ਠੀਕ ਹੈ ਜੀ।
ਜੇ ਕਿਸੇ ਭਰਾ ਨੇ ਲਵਾਉਣਾ ਹੋਵੇ ਆਪਣੇ ਘਰੇ ਬੁਲਾ ਕੇ, ਆਪਾਂ ਘਰੇ ਜਾ ਕੇ ਵੀ ਸਿਸਟਮ ਲਾਏ ਆਉਣੇ ਆ।
ਅੱਛਾ, ਵੀ ਮੰਨ ਲਓ ਤੁਸੀਂ ਜੇ ਕਿਸੇ ਨੇ ਘਰੇ ਫਿਟਿੰਗ ਕਰਵਾਉਣੀ ਹੋਵੇ ਬਈ ਤਾਂ ਘਰੇ ਵੀ ਫਿਟਿੰਗ ਕਰਵਾ ਸਕਦੇ ਹੈਗੇ ਬੁਲਾ ਕੇ, ਤੇ ਉਹਦਾ ਬਈ ਕੁਛ ਮਾੜਾ ਮੋਟਾ ਰੁਪਈਏ ਪਹਿਲਾਂ।
ਹਾਂ, ਉਹਦਾ ਬਾਈ ਰੁਪਈਏ 11 ਰੁਪਏ ਕਿਲੋਮੀਟਰ ਦੇ ਹਿਸਾਬ ਨਾਲ ਲੈਂਦੇ ਆਪਾਂ।
ਅੱਛਾ, ਠੀਕ ਆ।
200 ਕਿਲੋਮੀਟਰ ਆ, 300 ਕਿਲੋਮੀਟਰ ਆ, ਆਪਾਂ ਜਾ ਕੇ ਲਾ ਆਉਣੇ ਆ।
ਅੱਛਾ, ਠੀਕ
ਦੋ ਹੋਣ, ਤਿੰਨ ਹੋਣ, ਸਿਸਟਮ ਇੱਕ ਹੋਵੇ, ਉਹ ਅਲੱਗ ਤੋਂ ਕਿਰਾਇਆ 11 ਰੁਪਏ ਕਿਲੋਮੀਟਰ ਹਿਸਾਬ ਤੋਂ ਲੈਤਾ ਜਾਂਦਾ।
ਠੀਕ ਆ, ਠੀਕ। ਜੇ ਬਾਈ ਕਿਸੇ ਨੇ ਮੰਨ ਲਓ ਚਾਹੇ ਆਪਣਾ ਜਿਵੇਂ ਮਾਨਸਾ ਜ਼ਿਲ੍ਹੇ 'ਚ ਪਿੰਡ jhanduke ਪੈਂਦਾ ਬਾਈ ਦਾ ਹਨਾ, ਤੇ ਬਾਈ ਦੀ ਫਿਰਨੀ ਦੀ ਦੁਕਾਨ ਪੈਂਦੀ ਹੈਗੀ jhanduke, ਤੇ ਜੇ ਕਿਸੇ ਨੇ ਮੰਨ ਕੇ ਚੱਲੋ ਚਾਹੇ 200 300 ਮੰਨ ਲਓ ਆਲ ਇੰਡੀਆ ਆਪਾਂ ਕਹਿ ਸਕਦੇ ਹਾਂ ਵੀ ਜੇ ਕਿਸੇ ਨੇ ਕਿਤੇ ਵੀ ਆਪਣੇ ਟਰੈਕ ਤੇ ਫਿੱਟ ਕਰਵਾਉਣਾ ਹੋਵੇ ਤਾਂ ਬਾਈ ਕਹਿੰਦਾ ਵੀ ਆਪਾਂ 11 ਰੁਪਏ ਕਿਲੋਮੀਟਰ ਦੇ ਹਿਸਾਬ ਨਾਲ ਬਸ ਉਹ ਅਲੱਗ ਤੋਂ ਲਵਾਂਗੇ। ਤੇ ਤੁਸੀਂ ਜਿੱਥੇ ਮਰਜ਼ੀ ਬੁਲਾ ਕੇ ਬਾਈ ਨੂੰ, ਤੇ ਤੁਸੀਂ ਬਾਈ ਦੇ ਖਾਤੇ 'ਚ ਬਾਈ ਪਹਿਲਾਂ ਵੀ ਰੁਪਏ ਮਾੜੇ ਮੋਟੇ ਤੁਸੀਂ ਪਵਾਉਣੇ ਹੋ।
ਹਾਂ, ਪਹਿਲਾਂ ਵੀ ਸਾਈ ਦੇ ਤੌਰ ਤੇ 5000 ਰੁਪਏ ਆਪਾਂ ਪਹਿਲਾਂ ਕਰਵਾਉਣੇ ਆ।
ਹਾਂ, ਉਹ ਬਾਈ ਮੰਨ ਲਓ ਤਾਂ ਕਰਕੇ ਬਾਈ ਕਹਿੰਦਾ ਸਾਨੂੰ ਇੱਕ ਵਾਰੀ ਬਾਈ ਨੇ ਦੱਸਿਆ ਸੀਗਾ ਵੀ ਕਈ ਵਾਰੀ ਬੰਦੇ ਉੱਥੇ ਬੁਲਾ ਲੈਂਦੇ ਆ, ਰੁਪਈਏ ਪਹਿਲਾਂ ਬਾਈ ਪਾਉਂਦਾ ਨਹੀਂ ਹੁੰਦਾ ਸੀਗਾ ਖਾਤੇ 'ਚ, ਤੇ ਪਹਿਲਾਂ ਕਿਸੇ ਬੰਦੇ ਨੇ ਬੁਲਾ ਲਿਆ ਸੀਗਾ ਤੇ ਉਹ ਰੁਪਈਏ ਉੱਥੇ ਜਾ ਕੇ ਮੰਨ ਲਓ ਪਹਿਲਾਂ ਰੁਪਈਏ ਬਾਈ ਨੇ ਪਵਾਏ ਨਹੀਂ ਉਦੋਂ, ਤੇ ਉਹ ਜਦੋਂ ਉੱਥੇ ਗਏ ਬਾਈ ਲਾਉਣ ਡੈਕ ਲੈ ਗਏ ਸਾਰਾ ਸਮਾਨ ਹਨਾ, ਖਰਚਾ ਪਿਆ ਬਾਈ ਨੂੰ, ਤੇ ਉੱਥੇ ਜਾ ਕੇ ਉਹ ਕਹਿੰਦੇ ਬਾਈ ਅਸੀਂ ਤਾਂ ਲਵਾਉਂਦੇ ਨਹੀਂ। ਤਾਂ ਕਰਕੇ ਹੁਣ ਬਾਈ ਪਹਿਲਾਂ ਖਾਤੇ 'ਚ ਵੀ ਸਾਈ ਦੇ ਤੌਰ ਤੇ ਜਿਵੇਂ ਆਪਾਂ ਕਹਿ ਸਕਦੇ ਹਾਂ 4-5 ਹਜ਼ਾਰ ਰੁਪਈਆ ਬਾਈ ਪਵਾ ਲੈਂਦਾ, ਤੇ ਬਾਈ ਨੂੰ ਤੁਸੀਂ ਉੱਥੇ ਬੁਲਾ ਕੇ ਘਰੇ ਫਿਟਿੰਗ ਕਰਕੇ ਜਾਣਗੇ ਵਧੀਆ ਜਮਾ, ਤੁਹਾਨੂੰ ਐ ਨਹੀਂ ਹੈਗਾ ਵੀ ਤੁਸੀਂ ਪ੍ਰੋਪਰ ਜਮਾ ਫਿਟਿੰਗ ਚੈੱਕ ਕਰਕੇ ਬਾਈ ਨੂੰ ਫੇਰ ਰੁਪਈਏ ਦੇਣੇ ਹੈਗੇ। ਜਦੋਂ ਤੁਹਾਨੂੰ ਲੱਗਿਆ ਵੀ ਜਮਾ ਸਪੀਕਰ ਕੋਈ ਐ ਨਹੀਂ ਵੀ ਟੇਢਾ ਵਿੰਗਾ ਲੱਗਿਆ ਹੋਊਗਾ, ਜਮਾ ਪੂਰੀ ਪ੍ਰੋਪਰ ਟੌਪ ਦੀ ਫਿਟਿੰਗ ਹੋਊਗੀ, ਤੇ ਘਰੇ ਜਾ ਕੇ ਅੱਛਾ ਬਾਈ ਤੁਸੀਂ ਜਮਾ ਫਿਟਿੰਗ ਕਰਕੇ ਆਉਂਗੇ।
ਹਾਂਜੀ, ਘਰੇ ਜਾ ਕੇ ਮੰਨ ਲਓ ਆਪਾਂ,
ਤੇ ਬਾਈ ਜੇ ਕਿਸੇ ਨੇ ਪਹੁੰਚ ਕਰਵਾਉਣੀ ਹੋਵੇ ਮੰਨ ਲਓ ਆਪਣੇ, ਅੱਛਾ ਬਾਈ ਜੇ ਕਿਸੇ ਨੇ ਮੰਨ ਲਓ ਬਾਈ ਦੇ ਖਾਤੇ 'ਚ ਤੁਸੀਂ ਰੁਪਈਏ ਪਾ ਕੇ, ਜੇ ਤਾਂ ਮੰਨ ਲਓ ਤੁਸੀਂ ਦੁਕਾਨ ਤੇ ਆ ਕੇ ਕੁਆਲਿਟੀ ਚੈੱਕ ਕਰਕੇ ਜਾਣੀ ਆ, ਪਹਿਲਾਂ ਤੁਸੀਂ ਕੁਆਲਿਟੀ ਵੀ ਚੈੱਕ ਕਰ ਸਕਦੇ ਹੋਗੇ, ਪਹਿਲਾਂ ਬਈ ਤੁਸੀਂ ਚਲਾ ਕੇ ਵੀ ਦਿਖਾ ਦੋਗੇ।
ਹਾਂ, ਪਹੁੰਚ ਵੀ ਕਰ ਦਿੰਦੇ ਆਪਾਂ। ਹਾਂਜੀ ਹਾਂਜੀ ਹਾਂਜੀ।
ਜੇ ਕਿਸੇ ਨੇ ਲਵਾਉਣਾ ਹੋਵੇ ਬਾਈ ਪਹਿਲਾਂ ਚਲਾ ਕੇ ਵੀ ਦਿਖਾ ਦੇਣਗੇ, ਤੁਸੀਂ ਕੁਆਲਿਟੀ ਚੈੱਕ ਕਰਨ ਤੋਂ ਬਾਅਦ ਫੇਰ ਤੁਸੀਂ ਬਾਈ ਨਾਲ ਪੈਸੇ ਦੀ ਗੱਲਬਾਤ ਕਰ ਸਕਦੇ ਹੋ ਸਾਰੀ ਹਨਾ। ਪਹਿਲਾਂ ਤੁਹਾਨੂੰ ਬਾਈ ਚਲਾ ਕੇ ਦਿਖਾ ਦੇਣਗੇ ਤੇ ਬਾਈ ਘਰੇ ਵੀ ਪਹੁੰਚ ਕਰ ਦੇਣਗੇ। ਜੇ ਤੁਸੀਂ ਆਖੋ ਵੀ ਅਸੀਂ ਪਿੰਡ ਜਾ ਕੇ ਆਪੇ ਲਵਾ ਲਾਂਗੇ ਤਾਂ ਤੁਸੀਂ ਉਸ ਤਰ੍ਹਾਂ ਵੀ ਲਵਾ ਸਕਦੇ ਹੋ। ਤੇ ਬਾਈ ਆਪਣਾ ਹੋਰ ਕੀ ਸਿਸਟਮ ਆ, ਉਹ ਕਿੰਨੀਆਂ ਬੇਸਾਂ ਬੂਸਾਂ ਵਾਲਾ ਹੋਰ ਆਪਣਾ?
ਇਹ ਬਾਈ ਜੀ ਮੰਨ ਲਓ 16 ਇੰਚੀ ਹੋ ਗਿਆ, 12 ਇੰਚੀ, 5 ਸਪੀਕਰਾਂ ਵਾਲਾ, 6 ਸਪੀਕਰਾਂ ਵਾਲਾ, 2 ਬੇਸਾਂ, 12 ਇੰਚੀ 3 ਬੇਸਾਂ, 4 ਬੇਸਾਂ, ਮੰਨ ਲਓ ਉਹ ਹਿਸਾਬ ਨਾਲ ਕਿਹੜਾ ਬਾਈ ਆਰਡਰ ਦਿਓ, ਕਿਹੜੇ ਹਿਸਾਬ ਨਾਲ, ਉਹ ਹਿਸਾਬ ਨਾਲ ਆਪਾਂ ਸਿਸਟਮ ਤਿਆਰ ਕਰ ਦਿੰਦੇ ਹੁੰਦੇ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
3 ਵਾਲਾ ਚਾਹੀਦਾ 16 ਇੰਚੀ ਚ, 4 ਵਾਲਾ ਚਾਹੀਦਾ, 6 ਵਾਲਾ ਚਾਹੀਦਾ, ਹਰ ਪ੍ਰਕਾਰ ਦਾ ਆਪਣੇ ਕੋਲੇ ਸਿਸਟਮ ਆ।
ਅੱਛਾ ਬਾਈ,
8 ਇੰਚੀ ਤੋਂ ਲੈ ਕੇ 10 ਇੰਚੀ, 12 ਇੰਚੀ ਸਾਰੇ ਸਿਸਟਮ ਹੁੰਦੇ ਆ ਆਪਣੇ ਕੋਲੇ।
ਅੱਛਾ ਅੱਛਾ, ਠੀਕ ਹੈ ਜੀ।
ਸਾਈਡ ਬਾਕਸ ਹੋ ਗਏ, ਪੇਟੀਆਂ ਵਾਲੇ ਹੋ ਗਏ, ਓਵਲ ਸਿਸਟਮ ਹੋ ਗਏ, ਕਿਹੜੇ ਨਵੇਂ Trending ਚੱਲਦੇ ਆ।
ਅੱਛਾ ਅੱਛਾ ਬਾਈ, ਹਾਂ ਹਾਂ ਬਾਈ,
35,000 ਦੇ ਲਵਾਉਣੇ ਆ, 35,000 ਦੇ ਵੀ ਆਪਣੇ ਕੋਲ ਆ ਜੀ।
ਵਧੀਆ ਕੰਪਨੀ ਦੇ ਮੰਨ ਲਓ।
ਵਧੀਆ ਕੰਪਨੀ ਦੇ ਆਪਣੇ ਕੋਲੇ ਹੈਗੇ ਜੀ। ਮੰਨ ਲਓ ਕਿਹੜਾ ਆਪਾਂ ਸਿਸਟਮ ਲਾਉਣੇ ਆ, ਫਿਟਿੰਗ ਵਧੀਆ ਕਰਕੇ ਦੇਵਾਂਗੇ, 1 ਸਾਲ ਦੀ ਗਾਰੰਟੀ।
ਠੀਕ ਆ,
ਨਾ ਤਾਂ ਆਪਣੇ ਸਿਸਟਮ ਦੀ ਆਵਾਜ਼ ਪਾਟੇ, ਨਾ ਬੇਸ ਖਰਾਬ ਹੋਵੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਕਿਸੇ ਦਾ ਮਰਜ਼ੀ ਸਿਸਟਮ ਲੱਗਿਆ ਹੋਇਆ ਨਾਲ ਬਰਾਬਰ ਲਾ ਕੇ ਚੈੱਕ ਕਰ ਸਕਦੇ ਹੋ, ਉਹਦੇ ਨਾਲੋਂ 10-15% ਵੱਧ ਹੀ ਚੱਲੂਗਾ।
ਠੀਕ ਹੈ, ਠੀਕ ਠੀਕ ਆ ਬਾਈ। ਤੁਸੀਂ ਬਾਈ ਨੇ ਜਿਵੇਂ ਆਪਾਂ ਨੂੰ ਦੱਸ ਹੀ ਦਿੱਤਾ ਵੀ ਤੁਸੀਂ ਬਰਾਬਰ ਕਿਸੇ ਦੇ ਲਾ ਕੇ ਕੁਆਲਿਟੀ ਪਹਿਲਾਂ, ਬਾਈ ਕਹਿੰਦਾ ਕੁਆਲਿਟੀ ਜ਼ਰੂਰੀ ਆ, ਪੈਸੇ ਆਪਾਂ ਬਾਅਦ ਚ ਲੈ ਲਾਂਗੇ, ਪਹਿਲਾਂ ਤੁਸੀਂ ਕੁਆਲਿਟੀ ਚੈੱਕ ਕਰ ਲਿਓ, ਆਪਾਂ ਫੇਰ ਤੁਹਾਨੂੰ ਫਿਟਿੰਗ ਕਰਕੇ ਜਮਾਂ ਜਦੋਂ ਤੁਹਾਨੂੰ ਤਸੱਲੀ ਹੋ ਗਈ ਨਾ ਉਦੋਂ ਤੋਰਾਂਗੇ। ਤੇ ਹੋਰ ਵੀ ਬਾਈ ਆਪਣਾ ਕੋਈ ਕੰਮ ਨਾਲ ਹੈਗਾ ਗਾ ਇਹਦੇ?
ਹਾਂਜੀ, ਵੀ ਮੰਨ ਲਓ ਕਿਵੇਂ ਆਪਣਾ ਕੰਮ ਮੇਨ ਤਾਂ ਹੈਗਾ ਟਰੈਕਟਰਾਂ ਤੇ Music system ਲਾਉਣਾ, ਨਾਲ ਫਾਈਬਰ ਛਤਰੀ ਲਾਉਣੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਉਹ ਬਈ ਮਰਜ਼ੀ ਆ ਜੇ ਲਵਾਉਣੀ ਹੋਵੇ।
ਕਿਸੇ ਭਰਾ ਨੇ ਫਿਰ, ਹਾਂਜੀ, ਕਿਹੜੀ ਵੀ ਲਵਾਉਣੀ ਹੈ ਕਿਸੇ ਨੇ ਭਰਾ ਨੇ ਫਾਈਬਰ ਲਵਾਉਣੀ ਹੁੰਦੀ ਆ ਜਾਂ ਨਹੀਂ ਫਾਈਬਰ ਲਵਾਉਣੀ, ਇਕੱਲਾ ਯੂ ਲਾ ਕੇ ਆਪਾਂ ਕੱਪੜੇ ਵਾਲੀ ਛਾਤਰੀ ਦੇ ਵਿੱਚ ਵੀ ਸਿਸਟਮ ਆਪਾਂ ਫਿੱਟ ਕਰ ਦਿੰਦੇ ਹੁੰਦੇ ਆ ਓਵਲ ਵਾਲਾ ਜੀ ਆਪਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਹਾਂ
ਤੇ ਕਿਸੇ ਮਰਜ਼ੀ ਟਰੈਕਟਰ ਤੇ ਲਵਾ ਸਕਦੇ ਆ ਛਤਰੀ ਜਿਹੜੀ ਫਾਈਬਰ ਵਾਲੀ ਹੈ ਬਾਈ।
ਹਾਂ, ਕਿਸੇ ਵੀ ਟਰੈਕਟਰ ਤੇ ਛਤਰੀ ਲਵਾ ਸਕਦੇ ਹੋ, ਕਿਸੇ ਵੀ ਟਰੈਕਟਰ ਤੇ ਕਿੱਦਾਂ ਦਾ Music system ਲਵਾਉਣਾ, ਡੈਕੋਰੇਸ਼ਨ ਕਰਵਾ ਕੇ ਕਿੱਦਾਂ ਵੀ ਲਵਾਉਣਾ, ਉਦਾਂ ਦਾ ਸਿਸਟਮ ਤਿਆਰ ਕਰਕੇ ਲਾ ਦਿੰਦੇ ਆਪਾਂ।
ਠੀਕ ਹੈ ਜੀ, ਠੀਕ ਹੈ। ਜਿਵੇਂ ਮੰਨ ਲਓ ਬਾਈ ਤੁਸੀਂ ਕਹੋਗੇ ਨਾ ਵੀ ਸਾਨੂੰ ਐਵੇਂ ਦੀ ਡੈਕੋਰੇਸ਼ਨ ਵਾਲਾ ਡੈਕ ਚਾਹੀਦਾਗਾ ਹਨਾ, ਤੇ ਇੰਨੇ ਇੰਚੀ ਚਾਹੀਦਾਗਾ, ਉਵੇਂ ਦਾ ਬਾਈ ਲਾ ਦੇਣਗੇ ਸਾਰਾ Music system ਜਿਵੇਂ ਦਾ ਤੁਸੀਂ ਕਹੋਗੇ। ਤੇ ਆਜੋ ਆਪਾਂ ਤੁਹਾਨੂੰ ਛਾਤਰੀਆਂ ਦਿਖਾ ਦਿੰਦੇ ਆ ਬਾਈਆਂ ਦਾ, ਛਾਤਰੀਆਂ ਦਾ ਵੀ ਜਿਵੇਂ ਦੱਸਿਆ ਬਾਈ ਨੇ ਵੀ ਆਪਣਾ ਫਿਟਿੰਗ ਦਾ ਕੰਮ ਆ, ਨਾਲ ਛਾਤਰੀਆਂ ਦਿਖਾਉਣੇ ਆਜੋ ਆਪਾਂ।
ਮੰਨ ਲਓ ਕਿਵੇਂ ਆਪਣੇ ਜੂ ਆ ਬਈ, ਜੂ ਮੰਨ ਲਓ 26 ਕਿਲੋ ਦਾ ਵੀ ਹੁੰਦਾ, 28 ਕਿਲੋ ਦਾ, 30 ਕਿਲੋ ਦਾ ਵੀ ਹੁੰਦਾ। ਆਪਣੇ ਕੋਲੇ ਹਰ ਪ੍ਰਕਾਰ ਦਾ ਜੂ ਹੁੰਦਾ ਵਜਨ ਦੇ ਹਿਸਾਬ ਨਾਲ। ਕਿਹੜੀ ਆਪਣੀ ਫਾਈਬਰ ਛਤਰੀ ਆ, ਫਾਈਬਰ ਮੰਨ ਲਓ ਇਹ ਚ ਦੋ ਤਿੰਨ ਕੁਆਲਿਟੀਆਂ ਹੁੰਦੀਆਂ ਬਾਈ, ਜਮਾ ਹਲਕੀ ਵੀ ਆਉਂਦੀ ਆ ਤੇ ਇਦੋਂ ਹੈਵੀ ਵੀ ਆਉਂਦੀ ਆ, A1 plus ਵੀ ਆਉਂਦੀ ਆ। ਜੇ ਕਹੋਗੇ ਕਲਰ ਤੁਹਾਨੂੰ ਹਰ ਮਿਲ ਜੂਗਾ। ਕਿਸੇ ਵੀ ਟਰੈਕਟਰ ਤੇ ਲਵਾਉਣਾ, ਲਾਲ ਰੰਗ ਚਾਹੀਦਾ, ਹਰਾ ਰੰਗ ਚਾਹੀਦਾ, ਕਾਲੇ ਰੰਗ, ਕਿੱਦਾਂ ਦਾ ਲਗਾਉਣਾ ਕਲਰ ਆ ਵੀ ਪਿਆ ਬਈ ਆਪਣੇ ਕੋਲ। ਕਿਵੇਂ ਜੌਂਡੀਅਰ ਟਰੈਕਟਰ ਹੋ ਗਿਆ, 855 ਹੋ ਗਿਆ, ਹੌਲੈਂਡ ਹੋ ਗਿਆ, ਹਰ ਪ੍ਰਕਾਰ ਦੇ ਆਪਣੇ ਕੋਲੇ ਬਈ ਟਰੈਕਟਰ ਦੀ ਛਤਰੀ ਹੁੰਦੀ ਹੈ। ਕਿੱਦਾਂ ਦਾ ਕਹੋਗੇ ਰੰਗ, ਉਦਾਂ ਦਾ ਰੰਗ ਮਿਲ ਜੂਗਾ ਤੁਹਾਨੂੰ।
ਲੈ ਮਿੱਤਰੋ, ਤੇ ਹੁਣ ਆਪਾਂ ਤੁਹਾਨੂੰ ਬਾਈ Gurpreet Puri ਦੇ ਵੱਡੇ ਭਰਾ ਨਾਲ ਮਿਲਾਉਣੇ ਹੈਗੇ, ਤੇ ਜਿਹੜੇ ਬਾਈ ਇਹਦਾ ਮੰਨ ਲਓ ਸਾਰੀ ਰਿਪੇਅਰ ਕਰਦੇ ਹੈਗੇ, ਸਾਰੀ ਇਹਦੀ ਸੈਟਿੰਗ ਕਰਦੇ ਆ ਹਨਾ, ਫਿਟਿੰਗ ਵਗੈਰਾ ਜਿਵੇਂ ਕੱਸਦੇ ਆ ਸਪੀਕਰ, ਸਾਰੀ ਉਹ ਗੱਲਬਾਤ ਤੁਹਾਨੂੰ ਬਾਈਆਂ ਨਾਲ ਮਿਲਾਉਣੇ ਹੈਗੇ ਆਪਾਂ। ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਈ ਆਪਾਂ ਨੂੰ ਤੁਸੀਂ ਐਂ ਦੱਸੋ ਵੀ ਮੰਨ ਲਓ ਜਿਹੜਾ ਇਹ Music system ਜਿਵੇਂ ਆਪਾਂ ਨੂੰ ਬਾਈ ਗੁਰਪ੍ਰੀਤ ਨੇ ਦੱਸਿਆ ਹੈਗਾ ਹਨਾ, ਤੇ ਇਹ ਆਪਣਾ ਕਿੰਨੇ ਟਾਈਮ ਤੋਂ ਮੰਨ ਲਓ ਵੀ ਤੁਸੀਂ ਜਿਹੜਾ ਰਿਪੇਅਰ ਦਾ ਕੰਮ ਆ ਮੰਨ ਲਓ ਹੋਰ ਸਾਰਾ ਇਹ ਕਰ ਰਹੇ ਹੋਗੇ, ਜਾਂ ਆਪਾਂ ਨੂੰ ਸਾਰੀ ਜਾਣਕਾਰੀ ਦਿਓ ਵੀ ਕਿਵੇਂ ਦਾ ਆਪਣਾ ਕੰਮ ਆ ਜਿਹੜਾ ਹਨਾ, ਜਿਹੜਾ ਤੁਸੀਂ ਕਰਦੇ ਹੋਗੇ। ਵੈਸੇ ਤਾਂ ਆਪਾਂ ਨੂੰ ਬਾਈ Gurpreet Puri ਨੇ ਦੱਸ ਹੀ ਦਿੱਤਾ ਸਾਰਾ ਕੁਝ।
ਇਹ ਜੀ ਆਪਣਾ ਪਹਿਲਾਂ ਫਾਦਰ ਸਾਹਿਬ ਦਾ ਸੀਗਾ ਕੰਮ।
ਹਾਂਜੀ ਹਾਂਜੀ।
ਮੰਨ ਲਓ ਵੀ ਉਦੋਂ ਬੈਟਰੀਆਂ ਦਾ ਕੰਮ ਹੁੰਦਾ, ਬੈਟਰੀਆਂ ਦਾ ਜ਼ਿਆਦਾਤਰ ਬੈਟਰੀਆਂ ਤੇ ਚੱਲਦਾ ਸਿਸਟਮ।
ਠੀਕ ਹੈ, ਜਿਵੇਂ ਆਪਾਂ ਨੂੰ ਬਜ਼ੁਰਗਾਂ ਨੇ ਪਹਿਲਾਂ ਦੱਸਿਆ ਸਾਰਾ ਕੁਝ ਹਨਾ।
ਹਾਂ, ਪਹਿਲਾਂ ਦੱਸਿਆ ਉਹੀ ਸੇਮ ਹੁੰਦਾ ਮੰਨ ਲਓ। ਤੇ ਫਿਰ ਕੈਸਟਾਂ ਦਾ ਆ ਗਿਆ, ਕੈਸਟਾਂ ਤੋਂ ਬਾਅਦ ਮੰਨ ਲਓ USB system ਦਾ ਆ ਗਿਆ।
ਹਾਂਜੀ ਹਾਂਜੀ। ਠੀਕ ਠੀਕ ਹੈ ਜੀ।
CD ਦੇ ਕਾਰਡ ਲੱਗਦੇ ਹੁੰਦੇ ਪਹਿਲਾਂ, ਇੱਕ DVD ਆਉਂਦੀ, DVD ਦੇ ਕਾਰਡ ਨਾ ਇਹਦੇ ਵਿੱਚ ਲੱਗ ਜਾਂਦੇ, ਉਹ ਤੋਂ ਪੈਨ ਡਰਾਈਵ ਲੱਗ ਜਾਂਦੀ।
ਠੀਕ ਹੈ ਜੀ।
ਫਿਰ ਮੰਨ ਲਓ USB card ਆ ਗਿਆ, ਫਿਰ ਉਦੋਂ ਬਾਅਦ ਬਲੂਟੁੱਥ ਆ ਗਿਆ।
ਠੀਕ ਹੈ ਜੀ। ਹਾਂਜੀ ਹਾਂਜੀ।
ਵੀ ਆਪਣਾ ਬਹੁਤ ਪੁਰਾਣਾ ਕੰਮ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਆਪਣਾ ਜਿਹੜਾ ਵੀ ਤੁਸੀਂ ਰਿਪੇਅਰ ਦਾ ਕੰਮ ਵੀ ਇਹਦੇ ਨਾਲ ਨਾਲ ਹੀ, ਜਿਵੇਂ ਆਪਣਾ ਡੈਕਾਂ ਦਾ ਕੋਈ ਵੀ ਕੋਈ ਪ੍ਰੋਬਲਮ ਆਉਂਦੀ ਹੈ ਹਨਾ ਇਹਦੇ ਵਿੱਚ, ਤੇ ਉਹਦਾ ਨਾਲ ਰਿਪੇਅਰ ਵੀ ਤੁਸੀਂ ਕਰਦੇ ਹੋ ਜੀ ਇਹਦੀ?
ਹਾਂਜੀ ਹਾਂਜੀ, ਦੇਖੋ ਜੀ, ਜਿਹੜਾ ਤਾਂ ਆਪਣਾ ਡੈਕ ਲੱਗਿਆ ਹੋਇਆ ਉਹਨੂੰ 5 ਤੋਂ 6 ਸਾਲ ਤਾਂ ਦੇਖਣ ਦੀ ਲੋੜ ਹੀ ਨਹੀਂ ਹੈਗੀ।
ਹਾਂਜੀ।
ਉਸ ਸਾਲ ਦੀ ਤਾਂ ਫੁੱਲ ਗਾਰੰਟੀ ਹੁੰਦੀ ਹੈ ਜੀ, 5 ਸਾਲ ਦੇਖਣ ਦੀ ਲੋੜ ਹੀ ਨਹੀਂ।
ਠੀਕ ਹੈ, ਜਿਵੇਂ ਸਾਲ ਦੀ ਤਾਂ ਆਪਣੀ ਗਾਰੰਟੀ ਹੁੰਦੀ ਹੈ ਮੰਨ ਲਓ। ਹਾਂਜੀ ਹਾਂਜੀ।
ਇਹ ਸਾਡੀ ਇੰਨੀ ਕੁ ਅਸੀਂ ਜ਼ਿੰਮੇਵਾਰੀ ਵੀ ਲੈਂਦੇ ਆ ਵੀ ਚੀਜ਼ ਇੱਕ।
ਕਿਉਂਕਿ ਉਹ ਤਾਂ ਐ ਹੁੰਦਾ ਨਾ ਜੀ ਵੀ ਕਈ ਵਾਰੀ ਹੁਣ ਆਪਾਂ ਜਿਵੇਂ ਸਾਲ ਦੀ ਤਾਂ ਆਪਣੀ ਗਾਰੰਟੀ ਹੈਗੀ ਆ, ਹੋ ਸਕਦਾ ਵੀ ਇਦੋਂ ਬਾਅਦ ਕਈ ਵਾਰੀ ਆਪਾਂ ਮੀਂਹ ਮੂੰਹ ਚ ਖੜਾਰ ਦਿੰਨੇ ਆ ਹਨਾ ਐਵੇਂ ਦਾ।
ਹਾਂ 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 ਹਾਂ, ਬਿਲਕੁਲ। ਦੇਖੋ, ਜੇ ਹੁਣ ਪਾਣੀ ਦੀ ਆਪਾਂ ਬਚਤ ਨਾ ਕਰਾਂਗੇ, ਕੋਈ ਪਾਣੀ ਵਗੈਰਾ ਪੈ ਜਾਂਦਾ ਵਿੱਚ, ਉਹਦੇ ਨਾਲ ਮੈਂ ਜਿਹੜਾ ਖਰਾਬੀ ਪੈ ਜਾਂਦੀ ਹੈ ਡੈਕ ਦੇ ਵਿੱਚ।
ਹਾਂ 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 ਹਾਂ, ਉਹ ਤਾਂ ਫਿਰ ਆਪਾਂ ਹਨਾ ਮੰਨ ਲਓ ਵੀ ਚਲੋ ਉਹਦੇ 'ਚ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਰਹਿੰਦੀ, ਕਿਉਂਕਿ ਜਦੋਂ ਹੁਣ ਆਪਾਂ ਜੇ ਪਾਣੀ ਪਾਤਾ ਉਹਦੇ 'ਚ ਤਾਂ ਨਾ ਉਹ ਤਾਂ ਕੋਈ ਵੀ ਲਾਈਟ ਵਾਲੀ ਚੀਜ਼ ਆ ਖਰਾਬ ਹੋ ਸਕਦੀ ਹੈਗੀ ਨਾ।
ਬਿਲਕੁਲ, ਜਾਂ ਆਪਾਂ ਬੈਟਰੀ ਡਾਊਨ ਮੰਨ ਲਓ ਕੱਲੀ ਡਾਇਨਮੋ ਤੇ ਚਲਾ ਦਿੰਦੇ ਆ ਕਈ, ਉਹਨੂੰ ਅੰਪਾਇਰ ਪੂਰੀ ਨਹੀਂ ਮਿਲਦੀ ਡੈਕ ਨੂੰ, ਤਾਂ ਕਰਕੇ ਜਿਹੜਾ ਪ੍ਰੋਬਲਮ ਡੈਕ ਦੇ ਵਿੱਚ ਆ ਜਾਂਦੀ ਹੈ।
ਠੀਕ ਹੈ, ਠੀਕ ਹੈ ਜੀ। ਠੀਕ। ਅੱਛਾ ਅੱਛਾ ਜੀ। ਤੇ ਇੱਕ ਬਾਈ ਆਪਾਂ ਨੂੰ ਇਹ ਜ਼ਰੂਰ ਜਾਣਕਾਰੀ ਦਿਓ, ਜਿਵੇਂ ਮੰਨ ਲਓ ਵੀ ਆਪਣੇ ਕੋਲੇ ਜੇ ਕਿਸੇ ਹੋਰ ਬਾਈਆਂ ਦਾ ਕਿਸੇ ਦਾ ਲੱਗਿਆ ਹੋਇਆ ਡੈਕ ਕੋਈ ਤੁਹਾਡੇ ਕੋਲੇ ਲੈ ਕੇ ਆਉਂਦਾਗਾ, ਤੇ ਤੁਸੀਂ ਉਹਦੀ ਵੀ ਰਿਪੇਅਰ ਵਗੈਰਾ ਕਰ ਦਿੰਦੇ ਹੋਗੇ?
ਹੂੰ ਹੂੰ ਬਿਲਕੁਲ ਬਿਲਕੁਲ ਬਾਈ, ਸਾਨੂੰ ਕਿਸੇ ਨਾਲ ਕੋਈ ਐਦਾਂ ਦੀ ਗੱਲਬਾਤ ਨਹੀਂ, ਕੋਈ ਮਰਜ਼ੀ ਸਾਡੇ ਕੋਲ ਆਵੇ, welcome ਹੈ। ਅਸੀਂ ਹਰੇਕ ਅਦਰ ਪਾਰਟੀ ਦਾ, ਹੋਰ ਬੰਦੇ ਦਾ ਕਿਸੇ ਦਾ ਲੱਗਿਆ ਸਾਡੇ ਕੋਲ ਲੈ ਕੇ ਆਵੇ, ਅਸੀਂ ਰਿਪੇਅਰ ਕਰਕੇ ਜਮਾ ਓਕੇ ਕਰਕੇ ਉਹਨੂੰ ਦੇਵਾਂਗੇ।
ਠੀਕ ਹੈ ਜੀ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕੋਈ ਮਰਜ਼ੀ ਸਾਡੇ ਕੋਲ ਰਿਪੇਅਰ ਕਰਾਉਣ ਕਦੋਂ ਮਰਜ਼ੀ ਆ ਸਕਦਾ ਬਾਈ।
ਠੀਕ ਹੈ ਜੀ। ਤੇ ਇਹ ਜਿਹੜਾ ਰਿਪੇਅਰ ਦਾ ਮੰਨ ਲਓ ਜਾਂ ਹੋਰ ਵੀ ਕੋਈ ਫਿਟਿੰਗ ਦਾ ਜਿਹੜੇ ਸਪੀਕਰ ਸਪੂਕਰ ਤੁਸੀਂ ਸਾਰੇ ਜੜਦੇ ਹੋ ਜੀ, ਅੱਛਾ ਉਹ ਸਾਰਾ ਕੰਮ ਤੁਸੀਂ ਕਰਦੇ ਹੋਗੇ ਮੰਨ ਲਓ?
ਹਾਂਜੀ ਹਾਂਜੀ, ਬਿਲਕੁਲ। ਇਹ ਮੰਨ ਲਓ ਵੀ ਤਜਰਬਾ ਪਹਿਲਾਂ ਬਜ਼ੁਰਗਾਂ ਦਾ ਹੀ ਸਾਨੂੰ, ਬਜ਼ੁਰਗਾਂ ਨੇ ਸਾਨੂੰ ਦੱਸਿਆ, ਹੌਲੀ ਤਜਰਬਾ ਪੁਰਾਣਾ ਹੋ ਗਿਆ ਤੇ ਜਿਹੜੀ ਚੀਜ਼ ਆ ਅਸੀਂ ਬਿਲਕੁਲ ਦਿਲੋਂ ਕੰਮ ਕਰਦੇ ਆਂ।
ਠੀਕ।
ਕਹਿਣਾ ਮਤਲਬ ਸਾਨੂੰ ਤਸੱਲੀ ਹੈ, ਵਿਸ਼ਵਾਸ ਆ ਆਪਦੇ ਕੰਮ ਦੇ ਉੱਤੇ।
ਹਾਂ ਹਾਂ, ਇਹ ਤਾਂ ਹੈ ਜੀ। ਹਾਂਜੀ ਹਾਂਜੀ।
ਅਸੀਂ ਤਾਂ ਕਰਕੇ ਤਸੱਲੀ ਦੇ ਨਾਲ ਕਹਿੰਦੇ ਆ ਅਗਲੇ ਨੂੰ ਵੀ 5 ਸਾਲ ਦੇਖਣ ਦੀ ਲੋੜ ਨਹੀਂ ਹੈਗੀ, ਸਾਲ ਦੀ ਤਾਂ ਅਸੀਂ ਗਾਰੰਟੀ ਦਿੰਨੇ ਹੀ ਦਿੰਨੇ ਆ, ਬਾਕੀ ਅਗਲੇ ਦੇ ਸਾਰੇ ਵੀ ਹੁੰਦਾ ਬਾਕੀ ਗੱਲਬਾਤ।
ਇੱਕ ਬਈ ਆਪਾਂ ਜਿਵੇਂ ਕਈ ਵੀਡੀਓ ਦੇਖਦੇ ਰਹਿੰਦੇ ਆ, ਕਈ ਮੰਨ ਲਓ ਵੀ ਜਿਹੜੇ ਦੁਕਾਨਦਾਰਾਂ ਨੇ ਹਨਾ ਐਵੇਂ ਦਾ ਸਿਸਟਮ ਕੀਤਾ ਹੋਇਆ ਹੈਗਾ ਵੀ ਜਿਵੇਂ ਉਹ ਕਹਿ ਦਿੰਦੇ ਆ ਵੀ ਆਪਾਂ ਇੰਨਾ ਸਸਤਾ ਲਾ ਦਿੰਨੇ ਆ ਜੀ, ਇੰਨੇ ਸਪੀਕਰ ਲਾ ਦਿੰਨੇ ਆ ਹਨਾ, ਉਹਦਾ ਕੀ ਰੀਜਨ ਹੁੰਦਾ ਵਾ ਵੀ?
ਹੂੰ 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 ਦੇਖੋ ਜੀ, ਚਾਈਨਾ ਤਾਂ ਤੁਸੀਂ ਸੁਣੀ ਹੋਊ, ਚਾਈਨਾ ਦਾ ਸਮਾਨ ਆਉਂਦਾ, ਬਾਕੀ ਸੁਣੀ ਹੋਊ ਵੀ ਸਸਤਾ ਆਉਂਦਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਇੱਕ ਤਾਂ ਤੁਸੀਂ ਜਿਹੜੀ ਡੈਕ ਦੇ ਵਿੱਚ ਚੀਜ਼ ਵਰਤ ਰਹੇ ਹੋ, ਇੱਕ ਤਾਂ ਚਾਈਨਾ ਦੀ ਚੀਜ਼ ਆ ਗਈ, ਉਹ ਤਾਂ ਤੁਹਾਨੂੰ 25 ਰੁਪਏ ਦੀ ਮਿਲੂਗੀ ਸੇਮ ਨੰਬਰ।
ਠੀਕ ਹੈ ਜੀ। ਹਾਂਜੀ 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 ਹਾਂਜੀ
ਜੇ ਤੁਸੀਂ ਰੀਜਨਲ ਲੈਣਾ, ਸੇਮ ਨੰਬਰ, ਉਹ 270 ਰੁਪਈਆਂ ਦਾ ਮਿਲੂਗਾ।
ਹਾਂਜੀ ਹਾਂਜੀ, ਇਹ ਤਾਂ ਹੈ।
ਤੇ ਹੁਣ ਤੁਸੀਂ ਦੇਖ ਲਓ ਦਿਨ ਰਾਤ ਦਾ ਕਿੰਨਾ ਫਰਕ ਹੈ।
ਅੱਛਾ, ਇਹਦਾ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਉਹ ਜਿਹੜਾ ਸਸਤਾ ਲਾ ਦਿੰਦੇ ਆ ਵੀ ਉਹਦੀ ਕੁਆਲਿਟੀ ਨਹੀਂ ਹੁੰਦੀ ਹੈਗੀ, ਉਹਦੇ 'ਚ ਚੀਜ਼ਾਂ ਦੀ ਮੰਨ ਲਓ ਗਾਰੰਟੀ ਨਹੀਂ, ਜਿਵੇਂ ਹਨਾ ਵੀ ਹੋ ਸਕਦਾ ਵੀ ਟਾਈਮ ਤੋਂ ਪਹਿਲਾਂ ਹੀ ਖਰਾਬ ਹੋ ਜਾਣਾ।
ਕੁਆਲਿਟੀ ਨਹੀਂ ਹੈਗੀ ਨਾ, ਬਿਲਕੁਲ। ਹਾਂ ਹਾਂ
ਕੇਰਾਂ ਆਪਦੇ ਵੱਲੋਂ ਦੁਕਾਨਦਾਰ ਕਹਿ ਕੇ ਵੀ ਆਪਦੇ ਵੱਲੋਂ ਦੇ ਦਿੰਦੇ ਹੈਗੇ ਹਨਾ ਵੀ ਆਪਣਾ ਇਹ ਡੈਕ ਇੰਨਾ ਸਸਤਾ ਗਾ।
ਹਾਂਜੀ,
ਆਪਾਂ ਇੱਕ ਵਾਰੀ ਸਸਤਾ ਦੇਖ ਕੇ, ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਆ ਨਾ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ ਹਨਾ, ਤਾਂ ਕਰਕੇ ਵੀ ਉਹ ਕੇਰਾਂ ਸਸਤਾ ਲਾ ਕੇ ਤੋਰ ਦਿੰਦੇ ਹੈਗੇ ਤੇ ਬਾਅਦ 'ਚ ਫਿਰ ਉਹ ਦਿੱਕਤ ਆਈ ਜਾਂਦੀ ਰਹਿੰਦੀ ਹੈਗੀ।
ਬਿਲਕੁਲ ਬਾਈ। ਹਾਂ ਹਾਂ, ਬਿਲਕੁਲ ਬਿਲਕੁਲ ਬਾਈ। ਹੁਣ ਤੁਸੀਂ ਦੇਖੋ ਵੀ 25 ਰੁਪਿਆਂ ਦੀ ਚੀਜ਼, ਸੇਮ ਨੰਬਰ 270 ਰੁਪਈਆਂ ਦਾ, ਕਿੰਨਾ ਫਰਕ ਪੈ ਗਿਆ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਤਾਂ ਕੁਆਲਿਟੀ ਦਾ ਫਿਰ ਚੀਜ਼ ਦੀ ਬਣਨੀ ਆ ਬਾਈ। ਜੇ।
ਤਾਂ ਕਰਕੇ ਬਈ ਆਪਣਾ ਬਾਈ ਜਿਹੜੇ ਹਨਾ ਲਾਉਂਦੇ ਹੈਗੇ Music system, ਬਾਈਆਂ ਦੇ ਰੇਟ ਦਾ 19-21 ਫਰਕ ਹੋ ਸਕਦਾ ਦੂਸਰਿਆਂ ਨਾਲੋਂ, ਉਹ ਵੀ ਆਪਾਂ ਕਹਿ ਨਹੀਂ ਸਕਦੇ, ਉਹ ਵੀ ਜ਼ਿਆਦਾ ਨਹੀਂ ਹੈਗਾ ਕੋਈ। ਤੁਸੀਂ ਆ ਕੇ ਦੁਕਾਨ ਤੇ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਆਪਾਂ ਬਾਈਆਂ ਦਾ ਫੋਨ ਨੰਬਰ ਵੀ ਪਾ ਦਾਂਗੇ ਤੇ ਬਾਈਆਂ ਨਾਲ ਫੋਨ ਤੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ ਸਾਰੀ ਰੇਟ ਦੀ, ਤੇ ਹੋਰ ਵੀ ਜਿਹੜੀ ਤੁਸੀਂ ਜਾਣਕਾਰੀ ਲੈਣੀ ਆ ਬਾਈਆਂ ਤੋਂ Music system ਬਾਰੇ, ਉਹ ਵੀ ਤੁਸੀਂ ਬਾਈਆਂ ਨਾਲ ਸਾਰੀ ਗੱਲਬਾਤ ਕਰ ਸਕਦੇ ਹੋ। ਕੁਆਲਿਟੀ ਹੈ ਜਿਹੜੀ ਤੁਹਾਨੂੰ ਆਪਾਂ ਪਹਿਲਾਂ ਦੱਸ ਹੀ ਦਿੱਤਾ ਵੀ ਜਿਵੇਂ ਬਾਈ ਤੁਸੀਂ ਤੁਹਾਨੂੰ ਸਾਰੀ ਚੈੱਕ ਕਰਾ ਕੇ ਦੇਣਗੇ, ਫਿਟਿੰਗ ਤੁਸੀਂ ਬਾਅਦ ਚ ਕਰਵਾ ਸਕਦੇ ਹੋ। ਬਾਕੀ ਆਪਾਂ ਬਾਈ Gurpreet Puri ਨਾਲ ਦੁਬਾਰੇ ਗੱਲਬਾਤ ਕਰ ਦਿਆਂਗੇ ਤੇ ਉਹ ਤੁਹਾਨੂੰ ਇਹਦੇ ਸਾਰੇ ਹੋਰ ਵੀ ਸਿਸਟਮ ਬਾਰੇ, ਜਿਹੜੀ ਮੰਨ ਲਓ ਉਹਨਾਂ ਨੇ ਕੋਈ ਡਿਸਕਾਊਂਟ ਵਗੈਰਾ ਲਾਉਣਾ ਜਾਂ ਉਹਦੇ ਬਾਰੇ ਵੀ ਜਾਣਕਾਰੀ ਦੇਣਗੇ। ਤੇ ਆਪਾਂ ਕਰਦੇ ਹਾਂ ਬਾਈ Gurpreet Puri ਨਾਲ ਗੱਲਬਾਤ। ਅੱਛਾ ਬਾਈ, ਤੇ ਆਪਾਂ ਨੂੰ ਫਿਰ ਤੁਸੀਂ ਇਹਦੇ ਬਾਰੇ ਐਂ ਦੱਸੋ ਵੀ ਕੋਈ ਇਹਦੇ ਡਿਸਕਾਊਂਟ ਵਗੈਰਾ ਹੈਗਾ ਜਾਂ ਕੋਈ Offer ਵਗੈਰਾ ਕੋਈ, ਜੇ ਤੁਸੀਂ ਦੱਸੋ ਇਹਦੇ ਬਾਰੇ ਆਪਾਂ ਨੂੰ, ਤਾਂ ਮੰਨ ਲਓ ਬਾਈ ਕੋਈ ਆਉਣ ਆਪਣੇ ਕੋਲੇ ਹਨਾ, ਆਪਣੀ ਵੀਡੀਓ Share ਕਰਕੇ ਆਉਣ ਜਾਂ ਜਿਵੇਂ ਵੀ ਕਿਵੇਂ ਕੁਛ ਹੈਗਾ।
ਹਾਂਜੀ ਬਾਈ, ਆਪਾਂ ਦੀਵਾਲੀ ਤੱਕ ਇੱਕ Offer ਰੱਖਿਆ ਹੋਇਆ। ਜੇ ਕੋਈ ਭਰਾ ਆਪਣੇ ਕੋਲੇ ਕੰਪਲੀਟ ਸੈੱਟ ਫਾਈਬਰ ਛਤਰੀ ਤੇ 16 ਇੰਚੀ ਸਿਸਟਮ ਬੁੱਕ ਕਰਾਉਂਦਾ ਦੀਵਾਲੀ ਤੱਕ, ਉਹਨੂੰ ਆਪਾਂ ਇੱਕ ਬਾਰ ਲਾਈਟ, ਇੱਕ ਪੱਖੀ, ਇੱਕ ਸਟਾਰ ਲਾਈਟ, ਇਹ ਤਿੰਨ ਸਿਸਟਮ ਜਮਾ ਆਪਾਂ ਫ੍ਰੀ ਦਿੰਦੇ ਉਹਨਾਂ ਨੂੰ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ, ਠੀਕ ਆ ਵੀ ਜੇ ਮੰਨ ਲਓ ਕਿੰਨੇ ਇੰਚੀ ਦੱਸਿਆ ਤੁਸੀਂ?
16 ਇੰਚੀ, 9 ਸਪੀਕਰ, 2 ਬੇਸਾਂ ਤੇ ਇੱਕ ਫਾਈਬਰ ਛਤਰੀ ਕੰਪਲੀਟ ਸੈੱਟ ਬੁੱਕ ਕਰਾਉਂਦਾ ਤਾਂ ਦੀਵਾਲੀ ਤੱਕ Offer ਰੱਖਿਆ ਆਪਾਂ।
ਠੀਕ ਆ, ਠੀਕ ਆ,
ਬਾਰ ਲਾਈਟ, ਪੱਖੀ ਤੇ ਸਟਾਰ ਲਾਈਟ, ਤਿੰਨ ਚੀਜ਼ਾਂ ਜੀ।
ਠੀਕ ਆ, ਠੀਕ ਆ। ਤੇ ਜੇ ਮੰਨ ਲਓ ਆਪਣੀ ਜਿਵੇਂ ਕੋਈ ਆਪਣੀ ਇਹ ਵੀਡੀਓ ਨੂੰ Share ਕਰਕੇ ਆਉਂਦਾ ਤੇ ਉਹਦੇ ਬਾਰੇ ਕੋਈ ਜਾਣਕਾਰੀ, ਜਿਵੇਂ ਮੰਨ ਲਓ ਡਿਸਕਾਊਂਟ ਹੋਵੇ, ਜਿਵੇਂ ਤੁਹਾਡਾ ਕੋਈ ਚੈਨਲ ਹਨਾ ਜਿਹੜਾ ਹੈਗਾ ਤੇ ਪੇਜ ਹੈ ਜਿਹੜਾ, ਉਹਨੂੰ ਕੋਈ ਫੋਲੋ ਕਰਕੇ Share ਕਰਕੇ ਵੀਡੀਓ ਜਿਵੇਂ ਤੁਸੀਂ ਦੱਸ ਰਹੇ ਸੀਗੇ, ਉਹਦੇ ਬਾਰੇ ਵੀ ਦੱਸ ਦਿਓ ਆਪਾਂ।
ਮੰਨ ਲਓ ਜੀ ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ ਤੇ YouTube ਤੇ ਚੈਨਲ ਬਣਿਆ ਹੋਇਆ, ਉਹਨਾਂ ਨੂੰ ਫੋਲੋ ਕਰਕੇ ਤੇ ਵੀਡੀਓ ਨੂੰ 10 ਬੰਦਿਆਂ ਨੂੰ Share ਕਰਨਾ ਹੈਗਾ, ਤੇ ਉਹ ਭਰਾ ਵਾਸਤੇ ਆਪਾਂ ਹੋਰ ਵੀ ਕੋਈ Offer ਰੱਖਾਂਗੇ।
ਠੀਕ ਹੈ ਜੀ, ਠੀਕ ਆ,
ਉਹ ਟਾਈਮ ਤੇ ਆਪਾਂ ਮੰਨ ਲਓ ਆਪਣੇ ਕੋਲ ਆਉਂਦਾ ਬੁੱਕ ਕਰਾਉਣਾ, ਵੀਡੀਓ Share ਕਰਕੇ ਚੈਨਲ ਨੂੰ ਫੋਲੋ ਕਰਕੇ ਆਉਂਦਾ, ਤਾਂ ਉਦੋਂ ਆਪਾਂ ਟਾਈਮ ਤੇ ਆਪਾਂ ਉਹਨਾਂ ਨੂੰ ਕੋਈ Offer ਵਗੈਰਾ।
ਠੀਕ ਆ, ਠੀਕ, ਠੀਕ ਆ, ਠੀਕ ਆ, ਠੀਕ ਆ ਬਾਈ। ਜਿਵੇਂ ਬਾਈ ਦੱਸ ਰਿਹਾਗਾ ਵੀ ਜੇ ਕੋਈ ਆਪਣੇ ਕੋਲੇ ਮੰਨ ਲਓ ਹਨਾ ਵੀ ਆਪਣੀ ਵੀਡੀਓ ਨੂੰ Share ਕਰਕੇ ਆਪਾਂ ਬਾਈ ਦਾ ਚੈਨਲ ਆਪਾਂ ਪੇਜ ਬਾਈ ਦਾ ਉੱਪਰ ਲਾ ਦਾਂਗੇ, ਜੇ ਉਹਨੂੰ ਬਾਈ ਮੰਨ ਲਓ ਕੋਈ ਫੋਲੋ ਕਰਕੇ ਤੇ ਵੀਡੀਓ ਨੂੰ 10 ਬੰਦਿਆਂ ਨੂੰ Share ਕਰਕੇ ਆਉਂਦਾ ਤੇ ਬਾਈ ਕਹਿੰਦੇ ਵੀ ਆਪਾਂ ਮੌਕੇ ਤੇ ਡਿਸਕਾਊਂਟ ਕਰ ਦਿਆਂਗੇ। ਠੀਕ ਆ ਬਾਈ, ਤੇ ਆਪਣੀ ਵੀਡੀਓ ਬਾਈ ਵੱਧ ਤੋਂ ਵੱਧ Share ਕਰਿਓ ਤੇ ਕਿਵੇਂ ਲੱਗੀ ਵੀਡੀਓ ਆਪਣੀ ਕਮੈਂਟ ਕਰਕੇ ਜਰੂਰ ਦੱਸਿਓ ਬਾਈ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ, ਧੰਨਵਾਦ।